ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ji ਲਿਖਤ ਪੁਸਤਕ ਗੁਰਮਤਿ ਬਿਬੇਕ ਵਿੱਚੋਂ gurbani ਰੂਪ ਗੋਸ਼ਟ ਸੱਚੇ ਗਿਆਨ ਦਾ ਸੋਮਾ ਹੈ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਸੋਰਠ ਮਹੱਲਾ ਪੰਜਵਾਂ। ਇੱਥੇ ਸਤਿਗੁਰੂ ਗੁਰਦੇਵ ਸੱਚੇ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਰੀ gurbani ਰੂਪ ਗੋਸ਼ਟ ਨੂੰ ਗਿਆਨ ਸਦਰਸ਼ ਸੂਚਨ ਕਰਾਉਂਦੇ ਹੋਏ ਨਾਮ ਸਰੂਪ ਸਨਮਾਨਿਆ ਗਿਆ ਹੈ। ਸੁਣ ਮਨ ਮੇਰੇ ਤਤ ਗਿਆਨ, ਦੇਵਣ ਵਾਲਾ ਸਭ ਬਿਧ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ ਰਹਾਉ। ਆਸਾ ਮਹੱਲਾ ਤੀਜਾ। ਭਾਵ ਨਾਮ ਰੂਪੀ ਨਿਧਾਨ ਹੀ ਤਤ ਗਿਆਨ ਸਾਰ ਵਿਵੇਕ ਹੈ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਗਉੜੀ ਮਹੱਲਾ ਪੰਜਵਾਂ ਮਾਝ। ਦੁੱਖ ਭੰਜਨ ਹਾਰੇ ਗੁਰਮਤਿ ਨਾਮ ਨੂੰ ਆਠ ਪਹਿਰ ਆਰਾਧਣਾ ਪੂਰਨ ਗੁਰਮਤਿ ਗਿਆਨ ਹੈ। ਦੁੱਖ ਭੰਜਨ ਹਾਰੇ ਗੁਰਮਤਿ ਨਾਮ ਨੂੰ ਆਠ ਪਹਿਰ ਆਰਾਧਣਾ ਪੂਰਨ ਗੁਰਮਤਿ ਗਿਆਨ ਹੈ ਅਤੇ ਅੱਠੋਂ ਪਹਿਰ ਨਾਮ ਆਰਾਧਣ ਰੂਪੀ ਸਤਿਗੁਰੂ ਦੇ ਸਾਰ ਬਚਨ ਨੂੰ ਕਮਾਵਣਾ ਹੀ ਸਾਰ ਗੁਰਮਤਿ ਵਿਵੇਕ ਹੈ। ਇਸ ਸਿਫਤ ਸਲਾਹ ਰੂਪੀ ਸਾਰ ਵਿਵੇਕ ਅਰਥਾਤ ਨਾਮ ਬਾਣੀ ਦੀ ਕਮਾਈ ਹੀ ਸਤਿਗੁਰੂ ਦ੍ਰਿੜਾਇਆ ਪੂਰਨ ਗਿਆਨ ਹੈ। ਗੁਰਮਤਿ ਗਿਆਨ ਵਿਵਸਥਾ ਦੀ ਪੂਰਨ ਕਲਾ ਵਿਖੇ ਵੀ ਗਿਆਨੀ ਜਨ ਨਾਮ ਅਭਿਆਸ ਦੀ ਵਿਵੇਕ ਕਮਾਈ ਦਾ ਕਮਾਣਹਾਰਾ ਬਣਿਆ ਰਹਿੰਦਾ ਹੈ। ਅਰਥਾਤ ਪੂਰਨ ਗਿਆਨ ਪ੍ਰਾਪਤ ਹੋਣ ਪਰ ਵੀ ਪੂਰਨ ਗਿਆਨ ਪ੍ਰਾਪਤ ਹੋਣ ਪਰ ਵੀ ਨਾਮ ਸਿਫਤ ਸਲਾਹ ਰੂਪੀ ਸਾਰ ਵਿਵੇਕ ਕਮਾਈ ਰੂਪੀ ਸੱਚੇ ਗੁਰਮਤਿ ਕਰਮ ਅਭਿਆਸ ਦਾ ਵਿਨਾਸ਼ ਨਹੀਂ ਹੁੰਦਾ, ਕਿਉਂਕਿ ਨਾਮ ਖੁਦ ਗਿਆਨ ਸਰੂਪ ਹੈ ਅਤੇ ਨਾਮ ਦੀ ਲੀਨਤਾ ਗਿਆਨ ਦੀ ਪੂਰਨਤਾ ਹੈ। ਇਸ ਲੀਨਤਾ ਪੂਰਨਤਾ ਦਾ ਇਹ ਭਾਵ ਨਹੀਂ ਕਿ ਨਾਮ ਮੁੱਕ ਗਿਆ ਜਾਂ ਗਿਆਨ ਗੁੰਮ ਹੋ ਗਿਆ, ਬਸ ਬਲਕਿ ਇਸ ਲੀਨਤਾ ਪੂਰਨਤਾ ਦੀ ਵਿਵਸਥਾ ਵਿਖੇ ਨਾਮ ਅਤੇ ਗਿਆਨ ਓਤ-ਪੋਤ ਅਭੇਦ ਹੋ ਕੇ ਅਬਚਲੀ ਅਤੇ ਅਨਹਦੀ ਰੰਗਾਂ ਵਿੱਚ ਅਸਥਿਰ ਹੋ ਜਾਂਦੇ ਹਨ। ਲੀਨਤਾ ਪੂਰਨਤਾ ਦੀ ਪਹਿਲੀ ਦਸ਼ਾ ਵਿੱਚ ਵੀ ਨਾਮ ਕਲਾ ਤੇ ਗਿਆਨ ਕਲਾ ਓਤ ਪੋਤ ਅਭੇਦ ਹਨ। ਯਥਾ ਅਕਥ ਕਥਾ ਅੰਮ੍ਰਿਤ ਪ੍ਰਭ ਬਾਣੀ, ਕਹੋ ਨਾਨਕ ਜਪ ਜੀਵੇ ਗਿਆਨੀ। ਗਿਆਨੀਆਂ ਕਾ ਧਨ ਨਾਮ ਹੈ, ਗਿਆਨੀਆਂ ਕਾ ਧਨ ਨਾਮ ਹੈ, ਸਹਿਜ ਕਰੈ ਵਾਪਾਰ। ਸੋਈ ਗਿਆਨੀ ਜੇ ਸਿਮਰੈ ਏਕ, ਸੋਈ ਗਿਆਨੀ ਜੇ ਸਿਮਰੈ ਏਕ, ਹਰ ਰਸ ਪੀਵੋ ਪੁਰਖ ਗਿਆਨੀ। ਰਹਾਉ। ਗੁਰਮਤਿ ਗਿਆਨੀ ਲਈ ਨਾਮ ਬਾਣੀ ਦਾ ਅਭਿਆਸ ਅਵਸ਼ ਲਾਜ਼ਮੀ ਜ਼ਰੂਰੀ ਹੈ। ਗੁਰਮਤਿ ਗਿਆਨੀ ਦੀ ਗਿਆਨ ਪਛਾਣ ਨਾਮ ਨਿਸ਼ਾਨ ਹੈ ਅਤੇ ਲੀਨਤਾ ਪੂਰਨਤਾ ਵਾਲੇ ਪਰਮਪਦ ਵਿਖੇ ਜਾ ਕੇ ਨਾਮ ਅਤੇ ਗਿਆਨ ਅਨਹਦੀ ਅਪਾਰ ਅਤੇ ਅਗੰਮੀ ਰੰਗਾਂ ਵਿਖੇ ਇੱਕਮਿਕ ਹੋ ਕੇ ਅਭੇਦ ਹੋ ਜਾਂਦੇ ਹਨ। ਪੂਰਨ ਗਿਆਨ ਵਿਵਸਥਾ ਅੰਦਰ ਨਾਮ ਅਨਹਦ ਝੁਨਕਾਰ ਦੇ ਸਹਿਜ ਸਿਫਤ ਸਲਾਹੀ ਰੰਗਾਂ ਵਿੱਚ ਸਮਾ ਕੇ ਪੂਰਨ ਬਿਬੇਕ ਬਣ ਜਾਂਦਾ ਹੈ। ਯਥਾ ਗੁਰ ਪ੍ਰਮਾਣ ਅਗੰਮ ਰੂਪ ਕਾ ਮਨ ਮਹਿ ਥਾਨਾ, ਗੁਰ ਪ੍ਰਸਾਦ ਕਿਨੈ ਵਿਰਲੇ ਜਾਣਾ। ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸਹਿ ਪ੍ਰਾਪਤ ਤਿਸ ਲੈ ਭੁੰਚਾ। ਰਹਾਉ। ਅਨਹਦ ਬਾਣੀ ਥਾਨ ਨਿਰਾਲਾ, ਤਾਂ ਕੀ ਧੁਨ ਮੋਹਿ ਗੋਪਾਲਾ। ਤਹ ਸਹਿਜ ਅਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਗਉੜੀ ਮਹੱਲਾ ਪੰਜਵਾਂ। ਸਤਿਗੁਰ ਮਿਲਿਐ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਨਾਮ ਵਿਹਾਜੇ ਨਾਮ ਲਏ, ਨਾਮ ਰਹੇ ਸਮਾਏ। ਧਾਵਤ ਥੰਮਿਆ ਸਤਿਗੁਰ ਮਿਲਿਐ, ਦਸਵਾਂ ਦੁਆਰ ਪਾਇਆ। ਤਿੱਥੈ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਤਹ ਅਨੇਕ ਵਾਜੇ ਸਦਾ ਆਨੰਦ ਹੈ, ਸੱਚੇ ਰਹਿਆ ਸਮਾਏ। ਇਉ ਕਹੈ ਨਾਨਕ ਸਤਿਗੁਰ ਮਿਲਿਐ, ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਆਸਾ ਮਹੱਲਾ ਤੀਜਾ ਛੰਤ। ਪੰਚ ਸ਼ਬਦ ਤਹ ਪੂਰਨ ਨਾਦ, ਅਨਹਦ ਬਾਜੇ ਅਚਰਜ ਬਿਸਮਾਦ। ਕੇਲ ਕਰਹਿ ਸੰਤ ਹਰ ਲੋਗ, ਪਾਰ ਬ੍ਰਹਮ ਪੂਰਨ ਨਿਰਜੋਗ। ਸੂਖ ਸਹਿਜ ਆਨੰਦ ਭਵਨ, ਸਾਧ ਸੰਗ ਬੈਸ ਗੁਣ ਗਾਵਹਿ। ਤਹ ਰੋਗ ਸੋਗ ਨਹੀਂ ਜਨਮ ਮਰਨ। ਰਹਾਉ। ਰਾਮਕਲੀ ਮਹੱਲਾ ਪੰਜਵਾਂ।
ਸਹਿਜ ਸਿਫਤ ਭਗਤ ਤਤ ਗਿਆਨਾ, ਸਦਾ ਆਨੰਦ ਨਿਹਚਲ ਸਚ ਥਾਨਾ। ਤਹਾਂ ਸੰਗਤ ਸਾਧ ਗੁਣ ਰਸੈ, ਅਨਭਉ ਨਗਰ ਤਹਾਂ ਸਦ ਵਸੈ। ਤਹ ਭਉ ਭਰਮਾ ਸੋਗ ਨ ਚਿੰਤਾ, ਆਵਣ ਜਾਵਣ ਮਿਰਤ ਨ ਹੋਤਾ। ਤਹ ਸਦਾ ਆਨੰਦ ਅਨਹਦ ਆਖਾਰੇ, ਭਗਤ ਵਸਹਿ ਕੀਰਤਨ ਆਧਾਰੇ। ਗਉੜੀ ਮਹੱਲਾ ਪੰਜਵਾਂ। ਹਰ ਹਰੇ ਹਰ ਗੁਣ ਗਾਵੋ, ਹਰ ਗੁਰਮੁਖੇ ਪਾਏ RAM। ਅਨਦਿਨੋ ਸ਼ਬਦ ਰਵੋ, ਅਨਹਦ ਸ਼ਬਦ ਵਜਾਏ RAM। ਅਨਹਦ ਸ਼ਬਦ ਵਜਾਏ ਹਰ ਜੀਉ ਘਰ ਆਏ। ਹਰ ਗੁਣ ਗਾਵੋ ਨਾਰੀ, ਅਨਦਿਨ ਭਗਤ ਕਰਹਿ ਗੁਰ ਆਗੈ, ਸਾਧਨ ਕੰਤ ਪਿਆਰੀ। ਗੁਰ ਕਾ ਸ਼ਬਦ ਵਸਿਆ ਘਟ ਅੰਤਰ, ਸੇ ਜਨ ਸ਼ਬਦ ਸੁਹਾਏ। ਨਾਨਕ ਤਿਨ ਘਰ ਸਦਾ ਹੀ ਸੋਹਿਲਾ, ਹਰ ਕਰ ਕਿਰਪਾ ਘਰ ਆਏ। ਸੂਹੀ ਮਹੱਲਾ ਤੀਜਾ। ਇਸ ਪਿਛਲੇ ਗੁਰ ਪ੍ਰਮਾਣ ਦੇ ਸਿਧਾਂਤ ਤੋਂ ਤਾਂ ਇੱਥੋਂ ਤੱਕ ਵੀ ਸਾਫ਼ ਸਿੱਧ ਹੁੰਦਾ ਹੈ ਕਿ ਪ੍ਰੀਤਮ ਪ੍ਰਾਪਤੀ ਦੇ ਪਸ਼ਚਾਤ ਵੀ ਸਿਫਤ ਸਲਾਹ ਦੀ ਕਾਰ ਜਿਉਂ ਦੀ ਤਿਉਂ ਬਣੀ ਰਹਿੰਦੀ ਹੈ। ਭਾਵ ਨਾਮ ਰੂਪੀ ਸੱਚਾ ਸ਼ਬਦ ਸੋਹਿਲਾ ਸਹਿਜ ਲਿਵਤਾਰ ਮਈ ਅਨਹਦ ਝੁਨਕਾਰ ਸਰੂਪ ਦਸ਼ਾ ਵਿੱਚ ਪੂਰਨ ਪ੍ਰਾਪਤੀ ਮਈ ਪੂਰਨ ਗਿਆਨ ਲੀਨਤ ਹੋਣ ਪਰ ਵੀ ਸਰਬਦਾ ਕਾਲ ਸਦੀਵ ਲਈ ਸੋਹਿਲਿਤ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।